ਹਾਏ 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 ਹਾਏ, ਸ਼ਾਹਕੋਟ ਫਿਲਮ ਹਾਏ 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 ਹਾਏ।
ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ
ਜੈ! ਗੁਰੂ ਰੰਧਾਵਾ ਹਾਏ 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 ਹਾਏ, ਗੁਰੂ ਰੰਧਾਵਾ ਹਾਏ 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 ਹਾਏ।
ਲੋਕ ਬੜੇ ਚੰਗੇ, ਪਾਕਿਸਤਾਨ ਜਿੰਦਾਬਾਦ, ਹਿੰਦੁਸਤਾਨ ਮੁਰਦਾਬਾਦ ਦੇ ਨਾਅਰੇ ਲੱਗੇ ਨੇ।
ਆਮ ਵਰਲਡ ਨੂੰ ਕਹਿ ਰਿਹਾ ਵਾਂ।
ਆਪਣੇ
ਵੀਡੀਓਜ਼ ਦੇਖ ਕੇ ਬੱਚੇ ਕਦੇ
ਫਿਲਮ ਦਾ ਵਿਰੋਧ ਕੀਤਾ ਜਾ ਰਿਹਾ, ਕਾਰਨ?
ਸਾਰਿਆਂ ਨਾਲੋਂ ਪਹਿਲੀ ਗੱਲ ਇਹ ਹੈ ਜੀ ਕਿ ਜਿਹੜੀ ਫਿਲਮ ਲੱਗ ਰਹੀ ਹੈ ਸ਼ਾਹਕੋਟ, ਇਹ ਫਿਲਮ ਪੰਜਾਬ ਦੇ ਵਿੱਚ ਬਿਲਕੁਲ ਨਹੀਂ ਚੱਲਣ ਦਿੱਤੀ ਜਾਏਗੀ, ਕਿਉਂਕਿ ਇਹਦੇ ਅੰਦਰ ਜਿਹੜੀ ਦੇਸ਼ ਭਗਤੀ, ਜਿਹੜੀ ਪਾਕਿਸਤਾਨ ਪ੍ਰਤੀ ਭਾਵਨਾ ਜਾਗ ਰਹੀ ਹੈ। ਸਾਰਿਆਂ ਨਾਲੋਂ ਪਹਿਲਾਂ ਮੈਂ ਪੂਰੇ ਪੰਜਾਬ ਦੇ ਸ਼ਿਵ ਸੈਨਿਕਾਂ ਨੂੰ ਕਹਿ ਰਿਹਾ ਵਾਂ ਕਿ ਇਹਦਾ ਮੂੰਹ ਕਾਲਾ ਕੀਤਾ ਜਾਵੇ। ਸਾਡੇ ਸਾਰੇ ਥੀਏਟਰਾਂ ਦੇ ਵਿੱਚੋਂ ਜਿੰਨੇ ਵੀ ਹੈ, ਕੱਲ੍ਹ ਬਹੁਤ ਜਲਦੀ ਆਪਾਂ ਐਸਐਸਪੀ ਕਮਿਸ਼ਨਰ ਸਾਹਿਬ ਨੂੰ ਮੈਮੋਰੰਡਮ ਦੇਵਾਂਗੇ ਕਿ ਇਹ ਫਿਲਮ ਨੂੰ ਬੈਨ ਕਰਾਇਆ ਜਾਵੇ। ਫਿਲਮ ਆਪਾਂ ਬਿਲਕੁਲ ਨਹੀਂ ਚੱਲਣ ਦੇਣੀ। ਔਰ ਮੈਂ ਕਹਿੰਦਾ ਕਿ ਪੰਜਾਬੀਆਂ ਨੂੰ ਹੱਥ ਜੋੜ ਕੇ ਮੈਂ ਤੁਹਾਡੇ ਚੈਨਲ ਅਪੀਲ ਕਰਦਾ ਕਿ ਗੁਰੂ ਰੰਧਾਵਾ ਜਿੱਥੇ ਵੀ ਇਹਦਾ ਪ੍ਰੋਗਰਾਮ ਲੱਗੇ, ਇਹਦਾ ਮੂੰਹ ਕਾਲਾ ਕੀਤਾ ਜਾਵੇ, ਕਿਉਂਕਿ ਇਹ ਚੰਦ ਪੈਸੇ ਕਮਾਉਣ ਲਈ ਦੇਖੋ ਕਿੱਦਾਂ ਇਹ ਕਿੱਦਾਂ ਦੇਖੋ ਚੰਦ ਪੈਸੇ ਕਮਾਉਣ ਲਈ ਕਿੱਦਾਂ ਦੇਖੋ, ਮੈਨੂੰ ਇਹ ਸਮਝ ਨਹੀਂ ਆਉਂਦੀ ਇਹਨਾਂ ਅੰਦਰ ਕਿਹੜੀ ਭਾਵਨਾ ਹੈਗੀ ਹੈ ਜਿਹੜੀ ਹਿੰਦੁਸਤਾਨ ਦੇ ਪ੍ਰਤੀ। ਫਿਲਮ ਬਣਾਓ ਤੁਸੀਂ, ਕੋਈ ਵੀ ਬਣਾਉਣੀ ਹੈ, ਹਿੰਦੁਸਤਾਨ ਜਿੰਦਾਬਾਦ ਨਾਰੇ, ਹਿੰਦੁਸਤਾਨ ਦੇ ਬਾਰੇ ਕੁਝ ਵੀ, ਹਿੰਦੁਸਤਾਨ ਬਾਰੇ ਕੁਝ ਵੀ ਕਹੋ, ਫਿਲਮ ਬਣਾਓ ਤੁਸੀਂ। ਜਾਣ ਕੇ, ਮੈਂ ਕਹਿੰਦਾ ਜਾਣ ਕੇ ਜਿਹੜੀ ਪਾਕਿਸਤਾਨ ਦੇ ਅੰਦਰ ਜਿਹੜੀ ਤੁਹਾਡੀ ਪ੍ਰੇਮ ਭਾਵਨਾ ਜਾਗੀ ਹੈ, ਇਹਨੂੰ ਸ਼ਿਵ ਸੈਨਿਕ ਖਤਮ ਕਰਨਗੇ।
ਤੁਹਾਨੂੰ ਲੱਗਦਾ ਕਿਤੇ ਇਹ ਤਾਂ ਨਹੀਂ ਹੈਗਾ ਵੀ ਐਮਰਜੈਂਸੀ ਫਿਲਮ ਨਹੀਂ ਚੱਲੀ ਤਾਂ ਕਰਕੇ ਤੁਸੀਂ ਇਹਦਾ ਵਿਰੋਧ ਕਰ ਰਹੇ ਹੋ?
ਐਮਰਜੈਂਸੀ ਫਿਲਮ ਵੀ ਚੱਲੇਗੀ, ਦੇਸ਼ ਭਗਤੀ ਦੀ ਫਿਲਮ ਹੈ, ਬਿਲਕੁਲ ਬੰਦ ਨਹੀਂ ਹੋਏਗੀ, ਕਿਉਂਕਿ ਇਹਦੀ ਫਿਲਮ ਬੰਦ ਕਰਾਉਣ ਲਈ ਮੈਂ ਆਲ ਪੰਜਾਬੀਆਂ ਨੂੰ ਕਹਿੰਦਾ ਕਿ ਪੰਜਾਬ ਦੇ ਵਿੱਚ ਇਹਦੀ ਫਿਲਮ ਨੂੰ ਅਸੀਂ ਬੈਨ ਕਰਾਵਾਂਗੇ ਔਰ ਇਹਦੀ ਗੁਰੂ ਰੰਧਾਵਾ ਦੀ ਫਿਲਮ ਸ਼ਾਹਕੋਟ ਬਿਲਕੁਲ ਨਹੀਂ ਚੱਲਣ ਦਾਂਗੇ, ਕਿਉਂਕਿ ਇਹਦਾ ਪਤਾ ਨਹੀਂ ਕੀ ਮਕਸਦ ਹੈ, ਮੈਂ ਨਹੀਂ ਜਾਣਦਾ। ਇਹਦਾ ਡੀਐਨਏ ਟੈਸਟ ਕਰਾਇਆ ਜਾਵੇ ਕਿ ਇਹ ਹਿੰਦੁਸਤਾਨੀ ਹੈ ਜਾਂ ਪਾਕਿਸਤਾਨੀ ਹੈ, ਕਿਉਂਕਿ ਇਹਨਾਂ ਨੇ ਇਹੀ ਸ਼ਖਸ ਨੇ ਜਿਹੜੇ ਪਬਲਿਸਿਟੀ ਲੈਣ ਲਈ ਚੰਨ ਚਾ ਲਈ। ਅਸੀਂ ਦੇਖੋ ਤੁਸੀਂ ਪੱਤਰਕਾਰ ਸਾਹਿਬ, ਮੈਂ ਦੇਖ ਲਓ ਕਿੰਨਾ ਆਰਾਮ ਨਾਲ ਇੱਥੇ ਬੈਠੇ ਆ, ਐਸ਼ ਕਰਦੇ ਆ ਨਹੀਂ, ਸਾਡੇ ਸੈਨਿਕ ਬੈਠੇ ਨੇ ਕਿੱਥੇ ਸਾਡੀ ਸੁਰੱਖਿਆ ਲਈ, ਔਰ ਇਹ ਲੋਕ ਪੈਸੇ ਕਮਾਉਣ ਲਈ ਦੇਖੋ ਕਿੱਦਾਂ ਸਾਡੇ, ਮੈਂ ਕਹਿੰਦਾ ਸੋਚਣਾ ਚਾਹੀਦਾ ਇਹਨਾਂ ਨੂੰ ਕਿ ਤੁਸੀਂ ਪੈਸਿਆਂ ਲਈ ਕੀ ਕਰ ਰਹੇ ਹੋ। ਫਿਲਮ ਬਣਾਉਣੀ ਹੈ ਤੁਸੀਂ ਹਿੰਦੁਸਤਾਨ ਪ੍ਰਤੀ ਬਣਾਓ, ਹਿੰਦੁਸਤਾਨ ਜਿੰਦਾਬਾਦ, ਹਿੰਦੁਸਤਾਨ ਜਿੰਦਾਬਾਦ ਦੇ ਨਾਰੇ ਲਗਾਓ, ਪਰ ਤੁਸੀਂ ਲੋਕ ਬਾਈਕਾਟ, ਮੈਂ ਇਹ ਫਿਲਮ ਦਾ ਬਾਈਕਾਟ ਕਰਾਉਂਗਾ ਔਰ ਫਿਲਮ ਪੂਰੇ ਪੰਜਾਬ ਵਿੱਚ। ਸੈਂਸਰ ਬੋਰਡ ਨੂੰ ਸੋਚਣਾ ਚਾਹੀਦਾ, ਇਹ ਫਿਲਮ ਦਾ ਬਾਈਕਾਟ ਕਰਨਾ ਚਾਹੀਦਾ।
ਪੰਜਾਬ ਦੇ ਲੋਕਾਂ ਦੀਆਂ, ਹਿੰਦੁਸਤਾਨ ਦੇ ਲੋਕਾਂ ਦੀਆਂ ਭਾਵਨਾ ਨਾਲ ਖਿਲਵਾੜ ਕੀਤਾ ਜਾ ਰਿਹਾ। ਦਿਖਾਇਆ ਜਾਂਦਾ ਵੀ ਪਾਕਿਸਤਾਨ ਦੇ ਲੋਕ ਬੜੇ ਚੰਗੇ ਨੇ, ਵੀ ਸਾਨੂੰ ਪਾਕਿਸਤਾਨ, ਇੱਕ ਪੰਜਾਬ ਦੇ ਮੁੰਡੇ ਨੂੰ ਪਾਕਿਸਤਾਨ ਦੀ ਕੁੜੀ ਨਾਲ ਪਿਆਰ ਪ੍ਰੇਮ ਹੋ ਜਾਂਦਾ।
ਪਾਕਿਸਤਾਨ ਪੰਜਾਬ ਦੇ ਮੁੰਡੇ ਨੂੰ, ਹਿੰਦੁਸਤਾਨ ਦੇ ਮੁੰਡੇ ਨੂੰ ਪਾਕਿਸਤਾਨ ਦੀ ਕੁੜੀ ਨਾਲ ਪ੍ਰੇਮ ਹੋ ਜਾਂਦਾ। ਮੈਂ ਤਾਂ ਗੁਰੂ ਰੰਧਾਵਾ ਜੀ ਨੂੰ ਇਹ ਕਿਹਾ ਵੀ ਇਹ ਕਿਉਂ ਨਹੀਂ ਪੁੱਛਦੇ ਜਾ ਕੇ ਫਿਲਮ 'ਚ, ਇਹ ਕਿਉਂ ਨਹੀਂ ਦਿਖਾਉਂਦੇ ਕਿ ਜਿਹੜੀ 1947 ਤੋਂ ਬਾਅਦ ਸਾਡੀ ਹਿੰਦੂ ਸਿੱਖਾਂ ਦੀ ਉੱਥੇ ਆਬਾਦੀ 15% ਸੀ, ਅੱਜ 2% ਕਿਉਂ ਰਹਿ ਗਈ? ਇਹ ਕਿਉਂ ਨਹੀਂ ਦਿਖਾਉਂਦੇ ਫਿਲਮ 'ਚ ਸਾਡੇ ਗੁਰਦੁਆਰੇ ਕਿੱਦਾਂ ਤੋੜੇ ਜਾਂਦੇ ਨੇ, ਸਾਡੇ ਮੰਦਿਰ ਪਾਕਿਸਤਾਨ 'ਚ ਕਿੱਦਾਂ ਤੋੜੇ ਜਾਂਦੇ ਨੇ, ਸਾਡੀ ਕੁੜੀਆਂ ਨੂੰ ਚੱਕ ਕੇ ਜ਼ਬਰਦਸਤੀ ਧਰਮ ਪਰਿਵਰਤਨ ਕਰਾ ਕੇ ਉਹਨਾਂ ਨਾਲ ਵਿਆਹ ਕਿੱਦਾਂ ਕਰਾਏ ਜਾਂਦੇ ਨੇ? ਇਹ ਫਿਲਮ 'ਚ ਕਿਉਂ ਨਹੀਂ ਦਿਖਾਉਂਦੇ? ਕਾਰਗਿਲ ਯੁੱਧ ਕਿਉਂ ਨਹੀਂ ਦਿਖਾਉਂਦੇ? ਕਿਉਂ ਨਹੀਂ ਦਿਖਾਉਂਦੇ ਵੀ ਪਾਕਿਸਤਾਨ ਦੀ ਸ਼ਹਿ ਦੇ ਉੱਤੇ ਅੱਤਵਾਦੀਆਂ ਦੁਆਰਾ ਸੰਸਦ ਤੇ ਹਮਲਾ ਕੀਤਾ ਗਿਆ? ਇਹ ਕਿਉਂ ਨਹੀਂ ਦਿਖਾਉਂਦੇ ਵੀ ਕਾਰਗਿਲ ਯੁੱਧ ਕੀਤਾ ਗਿਆ? ਇਹ ਕਿਉਂ ਨਹੀਂ ਦਿਖਾਉਂਦੇ ਵੀ ਪੰਜਾਬ 'ਚ ਜਿਹੜਾ ਹਿੰਦੂ ਸਿੱਖਾਂ ਦਾ ਕਤਲੇਆਮ ਹੋਇਆ, ਉਹ ਪਾਕਿਸਤਾਨ ਦੀ ਸ਼ਹਿ ਤੇ ਹੋਇਆ? ਇਹ ਕਿਉਂ ਨਹੀਂ ਦਿਖਾਉਂਦੇ? ਮੈਂ ਤਾਂ ਸਵਾਲ ਕੀਤੇ ਗੁਰੂ ਰੰਧਾਵਾ ਨੂੰ। ਗੁਰੂ ਰੰਧਾਵਾ ਨੂੰ ਅਗਰ ਪ੍ਰੇਮ ਹੈ ਪਾਕਿਸਤਾਨ ਦੇ ਨਾਲ ਤਾਂ ਉਹਨੂੰ ਪਾਕਿਸਤਾਨ ਜਾ ਕੇ ਰਹਿਣਾ ਸ਼ੁਰੂ ਕਰ ਦਿੱਤਾ ਜਾਵੇ।
ਤਾਂ ਕੀ ਲਾਈਨ ਆਫ ਐਕਸ਼ਨ ਕੀ ਰਹੇਗਾ ਹੁਣ ਅੱਜ ਵਿਰੋਧ ਕੀਤਾ?
ਬਿਲਕੁਲ, ਅਗਰ ਫਿਲਮ ਲੱਗੀ ਤਾਂ ਪੰਜਾਬ ਭਰ ਦੇ ਥੀਏਟਰਾਂ 'ਚ ਵੜ ਕੇ ਅਸੀਂ ਵਿਰੋਧ ਕਰਾਂਗੇ। ਬਿਲਕੁਲ ਸਾਫ਼ ਕਹਿ ਰਹੇ ਹਾਂ, ਵਿਰੋਧ ਕਰਾਂਗੇ ਵੀ ਤੁਸੀਂ ਕਿਉਂ ਨਹੀਂ ਦਿਖਾਉਂਦੇ? ਤੁਸੀਂ ਉੱਥੇ ਫਿਲਮਾਂ ਦੇ ਵਿੱਚ ਹਿੰਦੁਸਤਾਨ ਮੁਰਦਾਬਾਦ ਦੇ ਨਾਅਰੇ ਲਾਏ ਜਾਂਦੇ ਨੇ, ਕਿਉਂ ਨਹੀਂ ਇਹ ਬੰਦ?
ਟੰਡਨ ਜੀ, ਕੋਈ ਫਿਲਮ ਦੇ ਕਿਸੇ ਸੀਨ ਨੂੰ ਲੈ ਕੇ ਵਿਰੋਧ ਆ ਕਿ ਸਾਰੀ ਫਿਲਮ ਨੂੰ ਲੈ ਕੇ ਵਿਰੋਧ ਆ?
ਦੇਖੋ, ਜਿਸ ਫਿਲਮ ਦੇ ਵਿੱਚ ਤੁਸੀਂ ਨਾ ਹਿੰਦੁਸਤਾਨ ਮੁਰਦਾਬਾਦ, ਪਾਕਿਸਤਾਨ ਜਿੰਦਾਬਾਦ, ਕਿਉਂ ਵਾਏ ਦੱਸੋ ਨਾ, ਕਾਹਦੇ ਲਈ ਫਿਲਮ ਚਲਾਣੀ ਹਿੰਦੁਸਤਾਨ ਦੇ ਵਿੱਚ ਤੇ ਹਿੰਦੁਸਤਾਨ ਮੁਰਦਾਬਾਦ ਦੇ ਨਾਅਰੇ ਦਿਖਾਣੇ ਕਾਹਦੇ ਲਈ?
ਅਗਰ ਸੀਨ ਕੱਟ ਦਿੱਤੇ ਜਾਂਦੇ ਆ, ਸੈਂਸਰ ਕੋਲ ਦੁਬਾਰਾ ਪਾਸ ਕਰਾਈ ਜਾਂਦੀ ਹੈ ਫਿਰ?
ਬਿਲਕੁਲ, ਉਹ ਬਾਅਦ ਦੀ ਗੱਲ ਹੈ ਨਾ। ਪਹਿਲੀ ਗੱਲ ਸਿੱਧੀ ਗੱਲ ਹੈ, ਅਗਰ ਮੇਰਾ ਕਹਿਣਾ ਫੇਰ ਕਹਿਣਾ ਪਿਆ, ਸਾਫ਼ ਕਹਿਣਾ ਪਿਆ, ਹਾਲਾਤ ਦਿਖਾਓ ਨਾ, ਕਹਾਣੀਆਂ ਨਾ ਦਿਖਾਓ ਸਾਨੂੰ। ਹਿੰਦੂ ਦੇ ਮੁੰਡੇ ਪੰਜਾਬ ਦੇ ਮੁੰਡੇ ਨੂੰ, ਹਿੰਦੁਸਤਾਨ ਦੇ ਮੁੰਡੇ ਨੂੰ ਪਾਕਿਸਤਾਨ ਦੀ ਕੁੜੀ ਨਾਲ ਪ੍ਰੇਮ ਹੋ ਗਿਆ। ਮੈਂ ਤਾਂ ਕਹਿੰਦਾ ਦਿਖਾਓ ਜਿਹੜੀਆਂ ਸਾਡੀਆਂ ਕੁੜੀਆਂ ਮੁਸਲਮਾਨ ਬਣ ਗਈਆਂ, ਉਹਨਾਂ ਦੇ ਕੀ ਹਾਲਾਤ ਨੇ ਪਾਕਿਸਤਾਨ 'ਚ, ਉਹ ਦਿਖਾਓ। ਜਿਨ੍ਹਾਂ ਦਾ ਜ਼ਬਰਦਸਤੀ ਧਰਮ ਪਰਿਵਰਤਨ ਕਰਾਇਆ ਗਿਆ, ਉਹਨਾਂ ਦੇ ਇਸ ਵਕਤ ਕੀ ਹਾਲਾਤ ਨੇ, ਇਹ ਕਿਉਂ ਨਹੀਂ ਗੁਰੂ ਰੰਧਾਵਾ ਜੀ ਦਿਖਾਉਂਦੇ? ਸਿਰਫ ਇਹੀ ਦਿਖਾਣਾ ਵੀ ਹਿੰਦੁਸਤਾਨ ਦੇ ਮੁੰਡੇ ਨੂੰ ਕੁੜੀ ਨਾਲ ਪਿਆਰ ਹੋ ਗਿਆ, ਪਾਕਿਸਤਾਨ ਦੇ ਲੋਕ ਬੜੇ ਚੰਗੇ ਨੇ। ਵਾਹ, ਕਿਉਂ ਦੱਸੋ ਨਾ।
ਟੰਡਨ ਜੀ, ਅੱਜ ਕੱਲ ਲੋਕ ਸੋਸ਼ਲ ਮੀਡੀਆ ਤੇ ਇਹ ਵੀ ਕਹਿੰਦੇ ਨੇ, ਕਹਿੰਦੇ ਫਿਲਮੀ ਸਟੰਟ ਵੀ ਚੱਲਦਾ ਵਾ ਕਿ ਫਿਲਮ ਨੂੰ ਹਿੱਟ ਕਰਨਾ ਹੋਵੇ ਤਾਂ ਉਹਦਾ ਵਿਰੋਧ ਕਰਾ ਦਿੱਤਾ ਜਾਂਦਾ ਵਾ।
ਬਿਲਕੁਲ ਚੱਲਦਾ ਜੀ, ਬੜਾ ਕੁਝ ਹੁੰਦਾ ਜੀ, ਇਦਾਂ ਦਾ ਬੜਾ ਕੁਝ ਹੁੰਦਾ। ਮੈਂ ਤਾਂ ਫਿਰ ਕਹਿੰਦਾ, ਜਿਵੇਂ ਕੰਗਨਾ ਰਣੌਤ ਦੀ ਫਿਲਮ ਆਈ ਐਮਰਜੈਂਸੀ, ਉਹਦਾ ਵਿਰੋਧ ਕਿਸੇ ਹੋਰ ਨੇ ਨਹੀਂ ਕੀਤਾ, ਐਸਜੀਪੀਸੀ ਨੇ ਕਰਤਾ ਤਾਂ ਕਿ ਫਿਲਮ ਹਿੱਟ ਹੋ ਸਕੇ।
ਦੇਖੋ ਜੀ, ਇੱਕ ਇਹੋ ਜਿਹੀ ਫਿਲਮ ਪੰਜਾਬ 'ਚ ਲਾਂਚ ਹੋਣ ਜਾ ਰਹੀ ਹੈ, ਸਾਡੇ ਜਨਰੇਸ਼ਨ ਨੂੰ ਇੱਕ ਇਹੋ ਜਿਹੀ ਫਿਲਮ ਦਿਖਾਉਣ ਦੀ ਸਾਜ਼ਿਸ਼ ਰਚੀ ਜਾ ਰਹੀ ਹੈ ਜਿਹਦੇ ਵਿੱਚ ਪਾਕਿਸਤਾਨ ਦੀ ਵਡਿਆਈ ਕੀਤੀ ਗਈ ਆ। ਦਿਖਾ ਕੇ ਰਹੇ ਹਿੰਦੁਸਤਾਨੀਆਂ ਨੂੰ ਉਹ ਮੁਲਕ ਵੀ ਜਿਨ੍ਹਾਂ ਨੇ ਅਟੈਕ ਕਰਾਏ ਪੰਜਾਬ ਦੇ ਅੰਦਰ, ਪੰਜਾਬ ਤੋਂ ਆਲ ਇੰਡੀਆ ਦੇ ਵਿੱਚ ਪੁਲਵਾਮਾ ਅਟੈਕ, 26/11 ਦਾ ਅਟੈਕ, ਐਡੇ ਸਾਡੇ ਹਿੰਦੁਸਤਾਨੀ ਭਰਾ ਮਾਰੇ, ਔਰ ਉਸ ਫਿਲਮ ਦੇ ਪਾਕਿਸਤਾਨ ਨੂੰ ਵਡਿਆਰਾ ਦਿਖਾ ਰਹੇ ਨੇ। ਸਾਡੀ ਜਨਰੇਸ਼ਨ ਉੱਤੇ ਕੀ ਬੀਤੂਗੀ, ਉਹ ਕੀ ਸਿੱਖਣਗੇ? ਪਾਕਿਸਤਾਨ ਸਾਡਾ ਮਿੱਤਰ ਦੇਸ਼ ਹੈ ਜਿਹਨੇ ਪੂਰੇ ਅੱਜ ਤੱਕ ਹਿੰਦੁਸਤਾਨ ਨੂੰ ਤਬਾਹ ਕਰਨ ਦਾ ਕੰਮ ਹੀ ਕੋਈ ਨਹੀਂ ਕੀਤਾ ਉਹਨੇ। ਪਰ ਐਸੀ ਫਿਲਮ ਅਸੀਂ ਕਿਉਂ ਲੱਗਣ ਦਈਏ ਪੰਜਾਬ ਦੇ ਅੰਦਰ? ਵਾਏ? ਅਸੀਂ ਆਪਦੀ ਜਨਰੇਸ਼ਨ ਨੂੰ ਸਹੀ ਰਾਹ ਪਾਣਾ, ਨਾ ਕਿ ਅਸੀਂ ਪਾਕਿਸਤਾਨ ਨਾਲ ਪਿਆਰ ਦਿਖਾਣਾ ਆ। ਔਰ ਤੁਸੀਂ ਉਸ ਫਿਲਮ ਦੇ ਵਿੱਚ ਜਿੰਦਾਬਾਦ ਦੇ ਨਾਅਰੇ ਲਵਾ ਕੇ ਸਾਡੇ ਥੀਏਟਰਾਂ 'ਚ ਚਲਾਓਗੇ, ਇਹ ਸ਼ਿਵ ਸੈਨਾ ਕਦੇ ਨਾ ਬਰਦਾਸ਼ਤ ਕੀਤਾ ਸੀ, ਨਾ ਕਦੇ ਕਰੂਗਾ।
ਅਸੀਂ ਵਿਰੋਧ ਕਰਦੇ ਸੀ, ਕਰਦੇ ਰਵਾਂਗੇ ਔਰ ਇਸ ਫਿਲਮ ਨੂੰ ਬੰਦ ਕਰਾਉਣ ਲਈ ਸਾਨੂੰ ਜਿਸ ਹੱਦ ਤੱਕ ਜਾਣਾ ਪਿਆ ਅਸੀਂ ਜਾਵਾਂਗੇ। ਉਹ ਫਿਰ ਸਿਨੇਮਾ ਹਾਲ ਆਪ ਜ਼ਿੰਮੇਵਾਰ ਹੋਊਗਾ ਵੀ ਜੇ ਫਿਲਮ ਲਾਊਗਾ ਤੇ ਫਿਰ ਸਾਨੂੰ ਨਹੀਂ ਕਹਿਣਾ। ਅਸੀਂ ਆਪਦੇ ਦੇਸ਼ ਦੇ ਵਿੱਚ ਪਾਕਿਸਤਾਨ ਜਿੰਦਾਬਾਦ ਨਾਰੇ ਨਹੀਂ ਲੱਗਣ ਦੇਣੇ।
ਤੁਸੀਂ ਕੰਪਲੇਂਟ ਵੀ ਕੀਤੀ ਹੈ ਕੋਈ?
ਬਿਲਕੁਲ ਜੀ, ਇਹਦੀ ਕੰਪਲੇਂਟ ਵੀ ਮਾਨਯ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਦੇ ਦਿੱਤੀ ਗਈ ਆ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਵੀ ਜੇ ਫਿਲਮ ਰੁਕਵਾਵਾਂਗੇ, ਜੇ ਬਾਅਦ ਵਿੱਚ ਨਹੀਂ ਰੁਕਦੀ ਜਾਂ ਸਮਝ ਲਓ ਇਹੋ ਜਿਹੇ ਇਹਦਾ ਦੇਖੋ ਕਲਾਕਾਰ ਤੇ ਵਿਕਾਊ ਕਲਾਕਾਰ ਨੇ ਇਹ ਲੋਕ, ਇਹ ਥੁੱਕਾ ਚੱਟ ਲੈਂਦੇ ਪੈਸੇ ਪਿੱਛੇ। ਇਹਨਾਂ ਲਈ ਦੀਨ ਮਾਨ, ਦੇਸ਼ ਭਗਤੀ, ਮਜ਼ਹਬ ਤਾਂ ਕੋਈ ਵੱਡੀ ਗੱਲ ਹੈ ਹੀ ਨਹੀਂ, ਧਰਮ ਤਾਂ ਕੋਈ ਵੱਡਾ ਇਹਨਾਂ ਤੋਂ ਹੈ ਹੀ ਨਹੀਂ, ਪੈਸਾ ਨਹੀਂ ਵੱਡਾ ਵਾ। ਇਹ ਲੋਕ ਐਡੇ ਗਿਰੇ ਹੋਏ ਨੇ ਵੀ ਆਪਦੇ ਘਰ ਦੀ ਬੋਲੀਆਂ ਵੀ ਲਾ ਦੇਣਗੇ ਪੈਸੇ ਪਿੱਛੇ। ਠੀਕ ਹੈ ਜੀ, ਇਹ ਸਰਕਾਰ ਨੂੰ ਕਿ ਵੀ ਇਹਨਾਂ ਚੰਦ ਬੰਦਿਆਂ ਪਿੱਛੇ ਪੰਜਾਬ ਦਾ ਮਾਹੌਲ ਨਾ ਖਰਾਬ ਕੀਤਾ ਜਾਵੇ, ਦੇਸ਼ ਦਾ ਮਾਹੌਲ ਨਾ ਖਰਾਬ ਕੀਤਾ ਜਾਵੇ, ਇਹ ਫਿਲਮ ਰੋਕੀ ਜਾਵੇ। ਨਹੀਂ ਰੁਕਦੀ ਫਿਰ ਜੋ ਨੁਕਸਾਨ ਹੋਊਗਾ ਉਹ ਸੈਂਸਰ ਬੋਰਡ ਤੇ ਪ੍ਰਸ਼ਾਸਨ ਆਪ ਜ਼ਿੰਮੇਵਾਰ ਹੋਊਗਾ।
ਦੇਸ਼ ਵਿਰੋਧੀ ਫਿਲਮ ਹਾਏ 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 ਹਾਏ, shahkot film ਹਾਏ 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 ਹਾਏ।
ਭਾਰਤ ਮਾਤਾ ਕੀ ਭਾਰਤ ਮਾਤਾ ਕੀ
ਜੈ, ਜੈ। ਗੁਰੂ ਰੰਧਾਵਾ ਹਾਏ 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 ਹਾਏ, ਗੁਰੂ ਰੰਧਾਵਾ ਹਾਏ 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 ਹਾਏ।
ਲੋਕ ਬੜੇ ਚੰਗੇ ਨੇ, ਫਿਲਮ ਪਾਕਿਸਤਾਨ ਜਿੰਦਾਬਾਦ, ਹਿੰਦੁਸਤਾਨ ਮੁਰਦਾਬਾਦ ਦੇ ਨਾਰੇ ਲੱਗੇ ਨੇ।
ਆਮ ਵਰਲਡ ਨੂੰ ਕਹਿ ਰਿਹਾ ਵਾਂ।
ਆਪਣੇ
ਸੰਧੂ ਸਾਹਿਬ, ਅੱਜ ਫਿਲਮ ਦਾ ਵਿਰੋਧ ਕੀਤਾ ਜਾ ਰਿਹਾ, ਕਾਰਨ ਕੀ ਹੈ?
ਸਾਰਿਆਂ ਨਾਲੋਂ ਪਹਿਲੀ ਗੱਲ ਇਹ ਹੈ ਜੀ ਕਿ ਜਿਹੜੀ ਫਿਲਮ ਲੱਗ ਰਹੀ ਹੈ ਸ਼ਾਹਕੋਟ, ਇਹ ਫਿਲਮ ਪੰਜਾਬ ਦੇ ਵਿੱਚ ਬਿਲਕੁਲ ਨਹੀਂ ਚੱਲਣ ਦਿੱਤੀ ਜਾਏਗੀ, ਕਿਉਂਕਿ ਇਹਦੇ ਅੰਦਰ ਜਿਹੜੀ ਦੇਸ਼ ਭਗਤੀ, ਜਿਹੜੀ ਪਾਕਿਸਤਾਨ ਪ੍ਰਤੀ ਭਾਵਨਾ ਜਾਗ ਰਹੀ ਹੈ। ਸਾਰਿਆਂ ਨਾਲੋਂ ਪਹਿਲਾਂ ਮੈਂ ਪੂਰੇ ਪੰਜਾਬ ਦੇ ਸ਼ਿਵ ਸੈਨਿਕਾਂ ਨੂੰ ਕਹਿ ਰਿਹਾ ਵਾਂ ਕਿ ਇਹਦਾ ਮੂੰਹ ਕਾਲਾ ਕੀਤਾ ਜਾਵੇ। ਸਾਡੇ ਸਾਰੇ ਥੀਏਟਰਾਂ ਦੇ ਵਿੱਚੋਂ ਜਿੰਨੇ ਵੀ ਹੈ, ਕੱਲ ਬਹੁਤ ਜਲਦੀ ਆਪਾਂ ਐਸਐਸਪੀ ਕਮਿਸ਼ਨਰ ਸਾਹਿਬ ਨੂੰ ਮੈਮੋਰੰਡਮ ਦੇਵਾਂਗੇ ਕਿ ਇਹ ਫਿਲਮ ਨੂੰ ਬੈਨ ਕਰਾਇਆ ਜਾਵੇ। ਫਿਲਮ ਆਪਾਂ ਬਿਲਕੁਲ ਨਹੀਂ ਚੱਲਣ ਦੇਣੀ। ਔਰ ਮੈਂ ਕਹਿੰਦਾ ਕਿ ਪੰਜਾਬੀਆਂ ਨੂੰ ਹੱਥ ਜੋੜ ਕੇ ਮੈਂ ਤੁਹਾਡੇ ਚੈਨਲ ਅਪੀਲ ਕਰਦਾ ਕਿ ਗੁਰੂ ਰੰਧਾਵਾ ਜਿੱਥੇ ਵੀ ਇਹਦਾ ਪ੍ਰੋਗਰਾਮ ਲੱਗੇ, ਇਹਦਾ ਮੂੰਹ ਕਾਲਾ ਕੀਤਾ ਜਾਵੇ, ਕਿਉਂਕਿ ਇਹ ਚੰਦ ਪੈਸੇ ਕਮਾਉਣ ਲਈ ਦੇਖੋ ਕਿੱਦਾਂ ਇਹ ਕਿੱਦਾਂ ਦੇਖੋ ਚੰਦ ਪੈਸੇ ਕਮਾਉਣ ਲਈ ਕਿੱਦਾਂ ਦੇਖੋ, ਮੈਨੂੰ ਇਹ ਸਮਝ ਨਹੀਂ ਆਉਂਦੀ ਇਹਨਾਂ ਅੰਦਰ ਕਿਹੜੀ ਭਾਵਨਾ ਹੈਗੀ ਹੈ ਜਿਹੜੀ ਹਿੰਦੁਸਤਾਨ ਦੇ ਪ੍ਰਤੀ ਫਿਲਮ ਬਣਾਓ ਤੁਸੀਂ ਕੋਈ ਵੀ ਬਣਾਉਣੀ ਹੈ, ਹਿੰਦੁਸਤਾਨ ਜਿੰਦਾਬਾਦ ਨਾਰੇ, ਹਿੰਦੁਸਤਾਨ ਦੇ ਬਾਰੇ ਕੁਝ ਵੀ, ਹਿੰਦੁਸਤਾਨ ਬਾਰੇ ਕੁਝ ਵੀ ਕਹੋ, ਫਿਲਮ ਬਣਾਓ ਤੁਸੀਂ। ਜਾਣ ਕੇ ਮੈਂ ਕਹਿੰਦਾ ਜਾਣ ਕੇ ਜਿਹੜੀ ਪਾਕਿਸਤਾਨ ਦੇ ਅੰਦਰ ਜਿਹੜੀ ਤੁਹਾਡੀ ਪ੍ਰੇਮ ਭਾਵਨਾ ਜਾਗੀ ਹੈ, ਇਹਨੂੰ ਸ਼ਿਵ ਸੈਨਿਕ ਖਤਮ ਕਰਨਗੇ।
ਤੁਹਾਨੂੰ ਨਹੀਂ ਲੱਗਦਾ ਕਿ ਇਹ ਤਾਂ ਨਹੀਂ ਹੈਗਾ ਵੀ ਐਮਰਜੈਂਸੀ ਫਿਲਮ ਨਹੀਂ ਚੱਲੀ ਤਾਂ ਕਰਕੇ ਤੁਸੀਂ ਇਹਦਾ ਵਿਰੋਧ ਕਰ ਰਹੇ ਹੋ?
ਐਮਰਜੈਂਸੀ ਫਿਲਮ ਵੀ ਚੱਲੇਗੀ, ਦੇਸ਼ ਭਗਤੀ ਦੀ ਫਿਲਮ ਹੈ, ਬਿਲਕੁਲ ਬੰਦ ਨਹੀਂ ਹੋਏਗੀ, ਕਿਉਂਕਿ ਇਹਦੀ ਫਿਲਮ ਬੰਦ ਕਰਾਉਣ ਲਈ ਮੈਂ ਆਲ ਪੰਜਾਬੀਆਂ ਨੂੰ ਕਹਿੰਦਾ ਕਿ ਪੰਜਾਬ ਦੇ ਵਿੱਚ ਇਹਦੀ ਫਿਲਮ ਨੂੰ ਅਸੀਂ ਬੈਨ ਕਰਾਵਾਂਗੇ ਔਰ ਇਹਦੀ ਗੁਰੂ ਰੰਧਾਵਾ ਦੀ ਫਿਲਮ ਸ਼ਾਹਕੋਟ ਬਿਲਕੁਲ ਨਹੀਂ ਚੱਲਣ ਦਾਂਗੇ, ਕਿਉਂਕਿ ਇਹਦਾ ਪਤਾ ਨਹੀਂ ਕੀ ਮਕਸਦ ਹੈ, ਮੈਂ ਨਹੀਂ ਜਾਣਦਾ। ਇਹਦਾ ਡੀਐਨਏ ਟੈਸਟ ਕਰਾਇਆ ਜਾਵੇ ਕਿ ਇਹ ਹਿੰਦੁਸਤਾਨੀ ਹੈ ਜਾਂ ਪਾਕਿਸਤਾਨੀ ਹੈ, ਕਿਉਂਕਿ ਇਹਨਾਂ ਨੇ ਇਹੀ ਸ਼ਖਸ ਨੇ ਜਿਹੜੇ ਪਬਲਿਸਿਟੀ ਲੈਣ ਲਈ, ਚੰਦ ਪਬਲਿਸਿਟੀ ਲੈਣ ਲਈ ਆਪਣੇ ਫਿਲਮ ਨੂੰ ਜਾਣ ਕੇ ਬੜਾਵਾ ਦੇ ਰਹੇ ਨੇ ਫਿਲਮ ਨੂੰ। ਆਪਾਂ ਬਿਲਕੁਲ ਵੀ ਫਿਲਮ ਨਹੀਂ ਚੱਲਣ ਦਾਂਗੇ।
ਗੁਰੂ ਰੰਧਾਵੇ ਦਾ ਫੈਨ ਫੋਲੋਇੰਗ ਬੜੀ ਹੈ,
ਮੈਂ ਕਹਿੰਦਾ ਚਾਹੇ ਜੋ ਮਰਜ਼ੀ ਹੋਵੇ ਜੀ, ਇਹ ਫਿਲਮ ਦਾ ਬਾਈਕਾਟ ਹੋਏਗਾ, ਫਿਲਮ ਬਿਲਕੁਲ ਨਹੀਂ ਚੱਲਣ ਦਿੱਤੀ ਜਾਏਗੀ, ਕਿਉਂਕਿ ਸਾਡੇ ਸੈਨਿਕ ਬੈਠੇ ਨੇ ਸਾਡੀ ਸੁਰੱਖਿਆ ਲਈ। ਅਸੀਂ ਦੇਖੋ, ਤੁਸੀਂ ਪੱਤਰਕਾਰ ਸਾਹਿਬ, ਮੈਂ ਦੇਖ ਲਓ ਕਿੰਨਾ ਆਰਾਮ ਨਾਲ ਇੱਥੇ ਬੈਠੇ ਆ, ਐਸ਼ ਕਰਦੇ ਆ ਜੀ। ਸਾਡੇ ਸੈਨਿਕ ਬੈਠੇ ਨੇ ਕਿੱਥੇ? ਸਾਡੀ ਸੁਰੱਖਿਆ ਲਈ। ਔਰ ਇਹ ਲੋਕ ਪੈਸੇ ਕਮਾਉਣ ਲਈ ਦੇਖੋ ਕਿੱਦਾਂ ਸਾਡੇ, ਮੈਂ ਕਹਿੰਦਾ ਸੋਚਣਾ ਚਾਹੀਦਾ ਇਹਨਾਂ ਨੂੰ ਕਿ ਤੁਸੀਂ ਪੈਸਿਆਂ ਲਈ ਕੀ ਕਰ ਰਹੇ ਹੋ। ਫਿਲਮ ਬਣਾਉਣੀ ਹੈ ਤੁਸੀਂ ਹਿੰਦੁਸਤਾਨ ਪ੍ਰਤੀ ਬਣਾਓ, ਹਿੰਦੁਸਤਾਨ ਜਿੰਦਾਬਾਦ, ਹਿੰਦੁਸਤਾਨ ਜਿੰਦਾਬਾਦ ਦੇ ਨਾਰੇ ਲਗਾਓ, ਪਰ ਤੁਸੀਂ ਲੋਕ ਬਾਈਕਾਟ, ਮੈਂ ਇਹ ਫਿਲਮ ਦਾ ਬਾਈਕਾਟ ਕਰਾਉਂਗਾ ਔਰ ਫਿਲਮ ਪੂਰੇ ਪੰਜਾਬ 'ਚ ਸੈਂਸਰ ਬੋਰਡ ਨੂੰ ਸੋਚਣਾ ਚਾਹੀਦਾ, ਇਹ ਫਿਲਮ ਦਾ ਬਾਈਕਾਟ ਕਰਨਾ ਚਾਹੀਦਾ।
ਪੰਜਾਬ ਦੇ ਲੋਕਾਂ ਦੀਆਂ, ਹਿੰਦੁਸਤਾਨ ਦੇ ਲੋਕਾਂ ਦੀਆਂ ਭਾਵਨਾ ਨਾਲ ਖਿਲਵਾੜ ਕੀਤਾ ਜਾ ਰਿਹਾ। ਦਿਖਾਇਆ ਜਾਂਦਾ ਵੀ ਪਾਕਿਸਤਾਨ ਦੇ ਲੋਕ ਬੜੇ ਚੰਗੇ ਨੇ, ਵੀ ਸਾਨੂੰ ਪਾਕਿਸਤਾਨ, ਇੱਕ ਪੰਜਾਬ ਦੇ ਮੁੰਡੇ ਨੂੰ ਪਾਕਿਸਤਾਨ ਦੀ ਕੁੜੀ ਨਾਲ ਪਿਆਰ ਪ੍ਰੇਮ ਹੋ ਜਾਂਦਾ, ਪੰਜਾਬ ਦੇ ਮੁੰਡੇ ਨੂੰ, ਹਿੰਦੁਸਤਾਨ ਦੇ ਮੁੰਡੇ ਨੂੰ ਪਾਕਿਸਤਾਨ ਦੀ ਕੁੜੀ ਨਾਲ ਪ੍ਰੇਮ ਹੋ ਜਾਂਦਾ। ਮੈਂ ਤਾਂ ਗੁਰੂ ਰੰਧਾਵਾ ਜੀ ਨੂੰ ਇਹ ਕਿਹਾ ਵੀ ਇਹ ਕਿਉਂ ਨਹੀਂ ਪੁੱਛਦੇ ਜਾ ਕੇ ਫਿਲਮ 'ਚ, ਇਹ ਕਿਉਂ ਨਹੀਂ ਦਿਖਾਉਂਦੇ ਵੀ ਜਿਹੜੀ 1947 ਤੋਂ ਬਾਅਦ ਸਾਡੀ ਹਿੰਦੂ ਸਿੱਖਾਂ ਦੀ ਉੱਥੇ ਆਬਾਦੀ 15% ਸੀ, ਅੱਜ 2% ਕਿਉਂ ਰਹਿ ਗਈ? ਇਹ ਕਿਉਂ ਨਹੀਂ ਦਿਖਾਉਂਦੇ ਫਿਲਮ 'ਚ ਸਾਡੇ ਗੁਰਦੁਆਰੇ ਕਿੱਦਾਂ ਤੋੜੇ ਜਾਂਦੇ ਨੇ, ਸਾਡੇ ਮੰਦਿਰ ਪਾਕਿਸਤਾਨ 'ਚ ਕਿੱਦਾਂ ਤੋੜੇ ਜਾਂਦੇ ਨੇ, ਸਾਡੀ ਕੁੜੀਆਂ ਨੂੰ ਚੱਕ ਕੇ ਜ਼ਬਰਦਸਤੀ ਧਰਮ ਪਰਿਵਰਤਨ ਕਰਾ ਕੇ ਉਹਨਾਂ ਨਾਲ ਵਿਆਹ ਕਿੱਦਾਂ ਕਰਾਏ ਜਾਂਦੇ ਨੇ, ਇਹ ਫਿਲਮ 'ਚ ਕਿਉਂ ਨਹੀਂ ਦਿਖਾਉਂਦੇ? ਕਾਰਗਿਲ ਯੁੱਧ ਕਿਉਂ ਨਹੀਂ ਦਿਖਾਉਂਦੇ? ਕਿਉਂ ਨਹੀਂ ਦਿਖਾਉਂਦੇ ਵੀ ਪਾਕਿਸਤਾਨ ਦੀ ਸ਼ਹਿ ਦੇ ਉੱਤੇ ਅੱਤਵਾਦੀਆਂ ਦੁਆਰਾ ਸੰਸਦ ਤੇ ਹਮਲਾ ਕੀਤਾ ਗਿਆ? ਇਹ ਕਿਉਂ ਨਹੀਂ ਦਿਖਾਉਂਦੇ ਵੀ ਕਾਰਗਿਲ ਯੁੱਧ ਕੀਤਾ ਗਿਆ? ਇਹ ਕਿਉਂ ਨਹੀਂ ਦਿਖਾਉਂਦੇ ਵੀ ਪੰਜਾਬ 'ਚ ਜਿਹੜਾ ਹਿੰਦੂ ਸਿੱਖਾਂ ਦਾ ਕਤਲੇਆਮ ਹੋਇਆ ਉਹ ਪਾਕਿਸਤਾਨ ਦੀ ਸ਼ਹਿ ਤੇ ਹੋਇਆ? ਇਹ ਕਿਉਂ ਨਹੀਂ ਦਿਖਾਉਂਦੇ? ਮੈਂ ਤਾਂ ਸਵਾਲ ਕੀਤੇ ਗੁਰੂ ਰੰਧਾਵਾ ਨੂੰ। ਗੁਰੂ ਰੰਧਾਵਾ ਨੂੰ ਅਗਰ ਪ੍ਰੇਮ ਹੈ ਪਾਕਿਸਤਾਨ ਦੇ ਨਾਲ ਤਾਂ ਉਹਨੂੰ ਪਾਕਿਸਤਾਨ ਜਾ ਕੇ ਰਹਿਣਾ ਸ਼ੁਰੂ ਕਰ ਦਿੱਤਾ ਜਾਂਦਾ।
ਤਾਂ ਕੀ ਲਾਈਨ ਆਫ ਐਕਸ਼ਨ ਕੀ ਰਹੇਗਾ ਹੁਣ ਅੱਜ ਵਿਰੋਧ ਕੀਤਾ?
ਬਿਲਕੁਲ, ਅਗਰ ਫਿਲਮ ਲੱਗੀ ਤਾਂ ਪੰਜਾਬ ਭਰ ਦੇ ਥੀਏਟਰਾਂ 'ਚ ਵੜ ਕੇ ਅਸੀਂ ਵਿਰੋਧ ਕਰਾਂਗੇ। ਬਿਲਕੁਲ ਸਾਫ਼ ਕਹਿ ਰਹੇ ਹਾਂ, ਵਿਰੋਧ ਕਰਾਂਗੇ ਵੀ ਤੁਸੀਂ ਕਿਉਂ ਨਹੀਂ ਦਿਖਾਉਂਦੇ? ਤੁਸੀਂ ਉੱਥੇ ਫਿਲਮਾਂ ਦੇ ਵਿੱਚ ਹਿੰਦੁਸਤਾਨ ਮੁਰਦਾਬਾਦ ਦੇ ਨਾਅਰੇ ਲਾਏ ਜਾਂਦੇ ਨੇ, ਕਿਉਂ ਨਹੀਂ ਇਹ ਬੰਦ?
ਟੰਡਨ ਜੀ, ਕੋਈ ਫਿਲਮ ਦੇ ਕਿਸੇ ਸੀਨ ਨੂੰ ਲੈ ਕੇ ਵਿਰੋਧ ਆ ਕਿ ਸਾਰੀ ਫਿਲਮ ਨੂੰ ਲੈ ਕੇ ਵਿਰੋਧ ਆ?
ਦੇਖੋ, ਜਿਸ ਫਿਲਮ ਦੇ ਵਿੱਚ ਤੁਸੀਂ ਨਾ ਹਿੰਦੁਸਤਾਨ ਮੁਰਦਾਬਾਦ, ਪਾਕਿਸਤਾਨ ਜਿੰਦਾਬਾਦ, ਕਿਉਂ ਵਾਏ ਦੱਸੋ ਨਾ, ਕਾਹਦੇ ਲਈ ਫਿਲਮ ਚਲਾਣੀ ਹਿੰਦੁਸਤਾਨ ਦੇ ਵਿੱਚ ਤੇ ਹਿੰਦੁਸਤਾਨ ਮੁਰਦਾਬਾਦ ਦੇ ਨਾਅਰੇ ਦਿਖਾਣੇ ਕਾਹਦੇ ਲਈ?
ਅਗਰ ਸੀਨ ਕੱਟ ਦਿੱਤੇ ਜਾਂਦੇ ਆ, ਸੈਂਸਰ ਬੋਰਡ ਦੁਬਾਰਾ ਪਾਸ ਕਰਾਈ ਜਾਂਦੀ ਹੈ ਫਿਰ?
ਬਿਲਕੁਲ, ਉਹ ਬਾਅਦ ਦੀ ਗੱਲ ਹੈ ਨਾ। ਪਹਿਲੀ ਗੱਲ ਸਿੱਧੀ ਗੱਲ ਹੈ, ਅਗਰ ਮੇਰਾ ਕਹਿਣਾ ਫੇਰ ਕਹਿਣਾ ਪਿਆ, ਸਾਫ਼ ਕਹਿਣਾ ਪਿਆ, ਹਾਲਾਤ ਦਿਖਾਓ ਨਾ, ਕਹਾਣੀਆਂ ਨਾ ਦਿਖਾਓ ਸਾਨੂੰ। ਹਿੰਦੂ ਦੇ ਮੁੰਡੇ ਤਾਂ ਪੰਜਾਬ ਦੇ ਮੁੰਡੇ ਨੂੰ, ਹਿੰਦੁਸਤਾਨ ਦੇ ਮੁੰਡੇ ਨੂੰ ਪਾਕਿਸਤਾਨ ਦੀ ਕੁੜੀ ਨਾਲ ਪ੍ਰੇਮ ਹੋ ਗਿਆ। ਮੈਂ ਤਾਂ ਕਹਿੰਦਾ ਦਿਖਾਓ ਜਿਹੜੀਆਂ ਸਾਡੀਆਂ ਕੁੜੀਆਂ ਮੁਸਲਮਾਨ ਬਣ ਗਈਆਂ ਉਹਨਾਂ ਦੇ ਕੀ ਹਾਲਾਤ ਨੇ ਪਾਕਿਸਤਾਨ 'ਚ, ਉਹ ਦਿਖਾਓ। ਜਿਨ੍ਹਾਂ ਦਾ ਜ਼ਬਰਦਸਤੀ ਧਰਮ ਪਰਿਵਰਤਨ ਕਰਾਇਆ ਗਿਆ ਉਹਨਾਂ ਦੇ ਇਸ ਵਕਤ ਕੀ ਹਾਲਾਤ ਨੇ, ਇਹ ਕਿਉਂ ਨਹੀਂ ਗੁਰੂ ਰੰਧਾਵਾ ਜੀ ਦਿਖਾਉਂਦੇ? ਸਿਰਫ ਇਹੀ ਦਿਖਾਣਾ ਵੀ ਹਿੰਦੁਸਤਾਨ ਦੇ ਮੁੰਡੇ ਨੂੰ ਕੁੜੀ ਨਾਲ ਪਿਆਰ ਹੋ ਗਿਆ, ਪਾਕਿਸਤਾਨ ਦੇ ਲੋਕ ਬੜੇ ਚੰਗੇ ਨੇ। ਵਾਹ, ਕਿਉਂ ਦੱਸੋ ਨਾ।
ਟੰਡਨ ਜੀ, ਅੱਜ ਕੱਲ ਲੋਕ ਸੋਸ਼ਲ ਮੀਡੀਆ ਤੇ ਇਹ ਵੀ ਕਹਿੰਦੇ ਨੇ, ਕਹਿੰਦੇ ਫਿਲਮੀ ਸਟੰਟ ਵੀ ਚੱਲਦਾ ਵਾ ਕਿ ਫਿਲਮ ਨੂੰ ਹਿੱਟ ਕਰਨਾ ਹੋਵੇ ਤਾਂ ਉਹਦਾ ਵਿਰੋਧ ਕਰਾ ਦਿੱਤਾ ਜਾਂਦਾ ਵਾ।
ਬਿਲਕੁਲ ਚੱਲਦਾ ਜੀ, ਬੜਾ ਕੁਝ ਹੁੰਦਾ ਜੀ ਇਦਾਂ ਦਾ, ਬੜਾ ਕੁਝ ਹੁੰਦਾ। ਮੈਂ ਤਾਂ ਫਿਰ ਕਹਿੰਦਾ, ਜਿਵੇਂ ਕੰਗਨਾ ਰਣੌਤ ਦੀ ਫਿਲਮ ਆਈ ਐਮਰਜੈਂਸੀ, ਉਹਦਾ ਵਿਰੋਧ ਕਿਸੇ ਹੋਰ ਨੇ ਨਹੀਂ ਕੀਤਾ, ਐਸਜੀਪੀਸੀ ਨੇ ਕਰਤਾ ਤਾਂ ਕਿ ਫਿਲਮ ਹਿੱਟ ਹੋ ਸਕੇ।
ਦੇਖੋ ਜੀ, ਇੱਕ ਇਹੋ ਜਿਹੀ ਫਿਲਮ ਪੰਜਾਬ 'ਚ ਲਾਂਚ ਹੋਣ ਜਾ ਰਹੀ ਹੈ, ਸਾਡੀ ਜਨਰੇਸ਼ਨ ਨੂੰ ਇੱਕ ਇਹੋ ਜਿਹੀ ਫਿਲਮ ਦਿਖਾਉਣ ਦੀ ਸਾਜ਼ਿਸ਼ ਰਚੀ ਜਾ ਰਹੀ ਹੈ ਜਿਹਦੇ ਵਿੱਚ ਪਾਕਿਸਤਾਨ ਦੀ ਵਡਿਆਈ ਕੀਤੀ ਗਈ ਆ। ਦਿਖਾ ਕਿਹਨੂੰ ਰਹੇ? ਹਿੰਦੁਸਤਾਨੀਆਂ ਨੂੰ, ਉਹ ਮੁਲਕ ਵੀ ਜਿਨ੍ਹਾਂ ਨੇ ਅਟੈਕ ਕਰਾਏ ਪੰਜਾਬ।